ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਹੋ?
ਹਾਂਜੀ,
ਉਮੀਦ ਕਰਦੇ ਆ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ।
ਠੀਕ ਠਾਕ ਹੋਣਗੇ। ਤੇ ਸਾਰੇ ਭੈਣ ਭਰਾ ਕਹਿਣ ਡੇ ਵੀ ਤੁਸੀਂ ਆਪਣਾ home tour ਕਰਾਓ, home tour ਕਰਾਓ। ਤੇ ਉਹ ਅਸੀਂ ਸਾਡਾ ਥੋੜਾ ਜਿਹਾ ਕੰਮ ਬਿਜ਼ੀ ਚੱਲਣ ਡਿਆ ਹੈਗਾ ਕਿਸੇ ਕਾਰਨਾਂ ਕਰਕੇ, ਤੇ ਅੱਜ ਬੜਾ ਔਖਾ ਸੌਖਾ ਟਾਈਮ ਕੱਢਿਆ ਸੀ ਸ਼ਾਮਾਂ ਦਾ
ਹੂੰ ਹੂੰ
ਬਿਲਕੁਲ ਸਹੀ ਗੱਲ ਵਾ ਕਿ ਟਾਈਮ ਹੈ ਨਹੀਂ।
ਵੀ ਅੱਜ ਬਣਾਵਾਂਗੇ ਜ਼ਰੂਰ।
ਪਹਿਲਾਂ ਤੇ ਆਪਾਂ ਅੱਜ ਚਲ ਗਏ ਸੀ ਧਾਰੀਵਾਲ ਸ਼ਾਪਿੰਗ ਕਰਨ।
ਤੇ ਪਹਿਲਾਂ ਸ਼ੋਪਿੰਗ ਕਰਨ ਗਏ ਸੀ ਜੀ।
ਸਾਇਰਸ ਉਹਨਾਂ ਨੇ ਲੈਣੇ ਸੀਗੇ ਆਪਣੇ ਕੱਪੜੇ ਸਰਦੀ ਵਾਲੇ, ਤੇ ਉਹ ਵੀ ਤੁਹਾਨੂੰ ਵਿਖਾਉਂਦੇ ਆ, ਉਹ ਵੀ ਆਪਾਂ ਅੱਜ ਸ਼ਾਪਿੰਗ ਕਰਕੇ ਆਏ ਆ।
ਹਾਂਜੀ ਹਾਂਜੀ ਹਾਂਜੀ
ਤੇ home tour ਤੇ ਆਪਾਂ ਕਰਵਾਇਆ ਸੀਗਾ ਪਹਿਲਾਂ ਵੀ, ਪਰ ਇਹ ਹੀ ਕਿ ਉਦੋਂ ਸਾਡਾ ਪੇਂਟ ਨਹੀਂ ਹੋਇਆ।
ਹਾਂ, ਪੇਂਟ ਨਹੀਂ ਹੋਇਆ।
ਹਾਂਜੀ ਹਾਂਜੀ।
ਤੇ ਹੁਣ ਪੇਂਟ ਤੋਂ ਬਾਅਦ ਸਾਰੇ ਭੈਣ ਭਰਾਵਾਂ ਨੂੰ ਹੈ ਹੀ ਕਿ ਹੁਣ home tour ਜ਼ਰੂਰ ਕਰਵਾਓ, ਤੇ ਲੁੱਕ ਚੇਂਜ ਹੋ ਗਈ ਆ ਘਰ ਦੀ ਸਾਰੀ। ਤੇ ਆਜੋ ਫਿਰ ਤੁਹਾਨੂੰ ਵਿਖਾਈਏ ਹਨਾ।
ਤੇ ਆਓ ਤੁਹਾਨੂੰ ਵਿਖਾਈਏ, ਪਹਿਲਾਂ ਬਾਹਰੋਂ ਤੁਹਾਨੂੰ ਵਿਹੜਾ ਵੂਹੜਾ ਵਿਖਾਉਂਦੇ ਆ ਜੀ। ਤੇ ਇਹਨਾਂ ਸਾਰੇ ਭੈਣ ਭਰਾਵਾਂ ਨੂੰ ਸੰਤਰੇ ਵਿਖਾ ਲਏ ਜਰਾ ਪਰਲੇ ਪਾਸੇ ਜਾ ਕੇ।
ਫਰੂਟ ਵਿਖਾਓ।
ਤੇ ਆਹ 0.5 ਚ ਕਰਕੇ ਆ ਜਾ ਐ ਨੂੰ। ਤੇ ਆ ਜਾਓ ਜੀ ਐ ਨੂੰ, ਪਹਿਲਾਂ ਸਟਾਰਟ ਹੁੰਦੇ ਇੱਥੋਂ।
ਹੂੰ ਹੂੰ
ਤੇ ਆਹ ਵੇਖੋ, ਚਾਰ ਫੁੱਲਾਂ ਦੇ ਬੂਟੇ ਆਹ ਲਾਏ ਆ। ਤੇ ਬਾਕੀ ਇੱਧਰ ਆ ਜਾਓ ਜੀ। ਇਹ ਸਾਰਾ ਮੰਮੀ ਦਾ ਕੰਮ ਆ, ਜਿੰਨੇ ਫੁੱਲ ਬੂਟੇ ਲਾਉਣੇ ਆ ਘਰ ਦੇ ਵਿੱਚ।
ਉਹ ਨਹੀਂ ਵੀ ਗੱਲ ਕਰਦੀ ਆ ਵੀ ਇਹਨਾਂ ਨੂੰ ਸ਼ੌਂਕ ਵਾ।
ਹਾਂਜੀ ਹਾਂਜੀ, ਇਹ ਸਾਰਾ ਮੰਮੀ ਦਾ ਕੰਮ ਜੇ ਵੀ ਜਿੰਨੇ ਫੁੱਲ ਬੂਟੇ ਘਰ ਲਾਉਣੇ। ਉਹਦੇ ਇਧਰੋਂ ਵਿਖਾ ਲਓ ਜਰਾ, ਫਰੰਟ ਤੋਂ ਹੋ ਕੇ ਵਿਖਾ ਲਓ, ਫਰੰਟ ਤੋਂ ਪਿੱਛੇ ਹੋ ਕੇ।
ਇੱਧਰ ਵੀ ਆਓ।
ਤੇ ਆਹ ਵੇਖੋ ਜੀ, ਕਿੱਦਾਂ ਐਂ ਸਜਾ ਕੇ ਲਾਏ ਆ ਜੀ, ਕਿੱਡੇ ਸੋਹਣੇ ਲੱਗਣ ਡੇ ਆ।
ਇਹਦੇ ਵੀ ਨਾਲੇ ਨਾ ਸਾਰੀ ਮਿਹਨਤ ਹੈਗੀ ਜੇ ਜੀਵਨ ਦੀ।
ਹਾਂਜੀ ਹਾਂਜੀ।
ਅਜੇ ਤੇ ਨਾ ਮੇਰੀ ਗੱਲ
ਐਵੇਂ ਤੁਹਾਨੂੰ ਦੱਸਿਆ ਵੀ ਅਸੀਂ ਨੀ ਹੱਥ ਕਦੇ ਲਾਇਆ।
ਇਹ
ਸੁਣੋ, ਅਜੇ ਸ਼ੁਰੂਆਤ ਆ। ਮੈਂ ਮਤਲਬ ਇਹੋ ਉਡੀਕਣ ਡਈ ਸੀ ਕਿ ਘਰ ਪੇਂਟ ਹੋ ਜੇ ਤੇ ਫਿਰ ਜਿਹੜਾ ਵਾ ਵਿੱਚ ਗਮਲੇ ਰੱਖੇ ਵੀ ਸੋਹਣੇ ਲੱਗਦੇ ਆ।
ਤੇ ਚਾਰ ਚਾਰ ਗਮਲੇ ਇੱਧਰ ਲੱਗੇ ਜਾ।
ਸਾਈਡ ਤੇ ਵੀ ਲਾਏ ਆ।
ਇਹਨਾਂ ਨੂੰ ਅਜੇ ਫੁੱਲ ਪੈਣੇ ਆ ਜੀ। ਇਹ ਡੇਲੀਆ ਫੁੱਲ ਕਹਿੰਦੇ ਇਹਨੂੰ, ਤੇ ਇਹਨੂੰ ਅਜੇ ਫੁੱਲ ਪੈਣੇ ਆ।
ਸਾਰਾ ਸਿਆਲ ਹੀ ਪੈਂਦਾ ਰਹਿਣਾ ਹੁਣ। ਇੱਕ ਵਾਰੀ ਚਾਲੂ ਹੋ ਗਿਆ ਨਾ, ਸਾਰਾ ਸੋਨਾ ਪੈਂਦਾ ਰਹਿਣਾ ਜੀ।
ਹਾਂਜੀ ਹਾਂਜੀ। ਤੇ ਆ ਜਾਓ ਜੀ, ਹੁਣ ਤੁਹਾਨੂੰ ਅੰਦਰੋਂ ਵਿਖਾਈਏ ਐਂਟਰੈਂਸ ਦੇ ਵਿੱਚ। ਹਾਂਜੀ
ਆਪਣੇ ਤੇ ਬੜਾ ਜ਼ੋਰ ਲਾਇਆ ਵਾ ਵੀ ਵਧੀਆ ਹੋਵੇ।
ਕਿਚਨ ਤੋਂ ਸਟਾਰਟ ਕਰ ਲਓ ਪਹਿਲਾਂ।
ਹਾਂਜੀ। ਪਹਿਲਾਂ ਕਿਚਨ ਵੇਖੋ ਜੀ।
ਤੇ ਫੇਰ ਵੇਖੋ ਯਾਰ ਲੋਬੀ।
ਉਹ ਵੀ ਫਲਾਵਰ ਵਿਖਾ ਥੋੜੇ ਜਿਹੇ ਵਿੱਚ ਥੋੜਾ ਜਿਹਾ।
ਤੇ ਆ ਇੱਥੇ ਫਲਾਵਰ ਲਾਏ ਜਾ ਵੇਖੋ ਪੌੜੀਆਂ ਦੇ ਨਾਲ ਨਾਲ ਕਰਕੇ ਨਾ। ਤੇ ਇੱਧਰ ਆ ਜਾਓ, ਡਰਾਇੰਗ ਰੂਮ ਹੈਗੇ ਤੁਹਾਨੂੰ। ਆਹ ਵਾ ਜੀ ਸਾਡਾ ਡਰਾਇੰਗ ਰੂਮ, ਤੁਹਾਨੂੰ ਕੱਢੋ। ਵੇਖੋ ਜੀ, ਸੋਹਣਾ ਲੱਗਣ ਡਿਆ ਵਾ। ਇਹ ਸਾਡਾ ਉਹਦੇ ਰੂਮ ਦਾ ਗੁੱਡੇ ਉਹ ਲੈ ਕੇ ਦਿੱਤੇ। ਤੇ ਵੇਖੋ ਫਿਰ ਆਹ ਫੋਟੋ ਫਾਟੋ ਸੋਹਣੀ ਲੱਗਣੀ। ਉੱਥੇ ਵੀ ਲਾਏ ਆ ਚਾਰ, ਦੋ ਉਧਰ ਵਾ, ਦੋ ਉਧਰ ਵਾ, ਦੋਵਾਂ ਨੁੱਕਰਾਂ 'ਚ ਵੀ ਲਾਏ ਜੀ।
ਹਾਂਜੀ ਹਾਂਜੀ
ਅਜੇ ਵੀ ਹੋਰ ਲਿਆਉਣ ਵਾਲਾ ਸਮਾਨ ਥੋੜਾ ਬਹੁਤਾ, ਟਾਈਮ ਲੱਗਣ ਡਿਆ।
ਹਜੇ ਤੇ ਕਾਫੀ ਸਾਰੀ ਡੈਕੋਰੇਸ਼ਨ ਰਹਿੰਦੀ ਆ, ਉਹ ਮੈਂ ਕਿਹਾ ਹੌਲੀ ਹੌਲੀ ਹੁਣ ਕਰਾਂਗੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਬੈਡਰੂਮ ਵਿਖਾਓ ਪਹਿਲਾਂ।
ਤੇ ਹਾਂਜੀ, ਇੱਧਰ ਆ ਜਾਓ। ਇਹ ਆ ਜੀ ਸਾਡਾ ਬੈਡਰੂਮ। ਤੇ ਵੇਖੋ ਜੀ, ਪਰਦਿਆਂ ਨਾਲ ਬੜਾ ਸੋਹਣਾ ਕੰਬੀਨੇਸ਼ਨ ਬਣਿਆ ਵਾ ਵਾਈਟ ਦਾ।
ਹਾਂਜੀ।
ਤੇ ਬਾਕੀ ਇਹ ਆ ਵੀ ਹੌਲੀ ਹੌਲੀ ਕਰਕੇ ਘਰ ਦਾ ਚਲੋ ਥੋੜਾ ਬਹੁਤਾ ਕੰਮ ਵਧੀਆ ਕੀਤਾ ਵਾ।
ਚਲੋ ਸਹੀ ਹੈ, ਨਹੀਂ ਹੁੰਦਾ ਹੀ, ਹੌਲੀ ਹੌਲੀ ਬੰਦਾ ਲੱਗਾ ਰਹੇ, ਸਾਰੇ ਕੰਮ ਹੋ ਜਾਂਦੇ।
ਹਾਂਜੀ ਹਾਂਜੀ। ਤੇ ਹੁਣ ਤੁਸੀਂ ਆਹ ਰੂਮ ਸਾਡਾ ਵੇਖ ਲਿਆ ਵਾ ਜੀ, ਤੁਹਾਨੂੰ ਹੁਣ ਪਰਲੇ ਰੂਮ 'ਚ ਖੜਦੇ ਆ। ਤੇ ਇਹ ਦੇਖੋ ਸੋਹਣਾ ਲੱਗਣ ਡਿਆ ਜੀ, ਆ ਜਾਓ।
ਚਲੋ ਵੇਖੀਏ ਫਿਰ।
ਇਹ ਸਾਡੀ ਫਰਿੱਜ ਹੈ ਜੀ ਨਿੱਕੀ ਜਿਹੀ। ਤੇ ਆਹ ਸਾਡਾ ਰੂਮ ਆ ਜੀ, ਇੱਥੇ ਮਤਲਬ ਤਿਆਰ ਤੁਰ ਹੋਈਦਾ ਜਿੱਥੇ ਜ਼ਿਆਦਾ ਬਿੱਲ ਮਾਰਿਆ ਦਾ ਵੀ ਇੱਧਰ ਹੀ ਆ। ਤੇ ਆਹ ਉਹਦੇ ਦਾ ਸੈਟਅਪ ਆ ਸਾਰਾ,
ਇਹ ਜੀ ਉਹਦੇ ਦਾ ਹੈਗਾ ਇਹ ਲੈਪਟਾਪ ਇੱਥੇ
ਲੈਪਟਾਪ ਆ।
ਆ, ਇਹਨੂੰ ਕੱਢ ਕੇ
ਇਹਨੇ ਕਵਰ ਕੀਤਾ ਸਾਰਾ।
ਨਹੀਂ, ਇਹ ਸਟ੍ਰੈਚੇਬਲ ਵਾ, ਥੱਲੋਂ ਤੱਕ ਕਵਰ ਆ ਪੂਰਾ।
ਹਾਂਜੀ। ਤੇ ਆਹ ਵੇਖੋ ਜੀ ਉਹਦੇ ਦਾ ਲੈਪਟਾਪ ਆ।
ਇਹ ਖੋਲ ਕੇ ਦੱਸ।
ਇਹ ਵੀ ਇਹਨੇ ਚੰਗੇ ਪੈਸੇ ਖਰਚਾਤੇ ਸਾਡੇ ਵਰਗੀ।
ਚੱਲ ਕੋਈ ਗੱਲ ਨਹੀਂ ਫਿਰ।
ਵੇਖੋ ਜੀ, ਸੋਹਣਾ ਲੱਗਣ ਡਿਆ। ਤੇ ਬਾਕੀ ਇਹ ਆ ਵੀ ਰੂਮ ਦੇ ਵਿੱਚ ਪੇਂਟ ਕਰਨ ਦੇ ਨਾਲ ਜਿੱਦਾਂ ਮਤਲਬ ਲਾਈਟ ਲੂਈਟ ਦਾ ਜਿਹੜਾ ਕੰਮ ਸੀ ਜ਼ਿਆਦਾ ਜ਼ਿਆਦਾ ਤਿੱਖਾ ਹੋ ਗਿਆ ਕੰਮ। ਅੱਗੇ ਥੋੜਾ ਪਲਸਤਰ ਦੇ ਵਿੱਚ ਤੁਹਾਨੂੰ ਪਤਾ ਇੰਨਾ ਨਹੀਂ ਲੱਗਦਾ, ਤੇ ਹੁਣ ਜਿੱਦਾਂ ਲਾਈਟ ਲੱਗੀ ਦਾ ਵੀ ਹੁੰਦਾ ਵੀ ਹਾਂ ਜ਼ਿਆਦਾ ਲੱਗਣ ਡਿਆ ਪੈਂਦੀ ਹੈ।
ਹੂੰ ਹੂੰ ਹੂੰ। ਇੱਧਰ ਸਾਡੇ ਖੇਤ ਆ ਮਗਰ।
ਆਹ ਤੇ ਘਰ ਦੇ ਮਗਰ ਹਵੇਲੀ ਆ, ਤੇ ਹਵੇਲੀ ਦੇ ਮਗਰ ਹੀ ਨਾਲ ਹੀ ਸਾਡੇ ਪੈਲੀਆਂ ਖੇਤ ਵਾ ਉੱਧਰ।
ਹਾਂ, ਆਓ ਵੇਖੋ।
ਹਾਂਜੀ। ਤੇ ਆ ਜਾਓ, ਐ ਨੂੰ ਆ ਜਾਓ। ਤੇ ਇਹ ਸਾਡੀ ਲੋਬੀ ਹੈ ਜੀ, ਇਹ ਤੁਸੀਂ ਬੜੀ ਵਾਰੀ ਵੇਖੀ ਹੋਊਗੀ। ਤੇ ਤੁਹਾਨੂੰ ਦੱਸਣ ਡੇ ਆ ਵੀ
ਵੀਡੀਓ ਦੇ ਵਿੱਚ ਵੇਖਦੇ ਹੋਣੇ ਸਾਰੇ ਭੈਣ ਭਰਾ।
ਕੱਪੜੇ ਲੈ ਕੇ ਆਏ ਆ। ਤੇ ਆਹ ਵੇਖੋ ਜੀ, ਬਾਹਰ ਹੀ ਪਏ ਆ, ਇਹ ਸਾਡੇ ਧਾਰੀਵਾਲ ਵਾ ਜੀ, ਕੋਮੋ 13 13 ਵਾਲੇ।
ਵੇਖਿਓ, ਪਤਾ ਕੀ ਸਾਰੇ ਕਹਿ ਦਿੰਦੇ ਆ ਕਿ ਜਿਹੜੀਆਂ ਕੁੜੀਆਂ ਵਾ ਉਹ ਜ਼ਿਆਦਾ ਸ਼ਾਪਿੰਗ ਕਰਦੀਆਂ ਵਾ, ਮੁੰਡੇ ਘੱਟ ਕਰਦੇ, ਪਰ ਇੱਥੇ ਤੇ ਮੁੰਡੇ ਨਾ ਪੂਰੀ ਅੱਤ ਕਰਾਉਂਦੇ ਆ। ਵੇਖੋ
ਚੱਲ ਕੋਈ ਨਹੀਂ ਫਿਰ ਕੀ।
ਆ ਵੇਖੋ,
ਤੇ
ਦੇਖੋ,
ਮੈਂ ਕਿਹਾ ਸਿਆਲ ਆ ਗਿਆ ਵਾ ਤੇ ਚਲੋ ਥੋੜੇ ਬਹੁਤੇ ਕੱਪੜੇ ਲੈ ਆਈਏ।
ਸ਼ਾਪਿੰਗ ਵੇਖ ਲਓ ਸਾਇਰਸ ਹੋਣਾ ਦੀ। ਹਾਂਜੀ,
ਕੱਪੜੇ ਇਹ ਆ ਵੀ ਚਲੋ ਵਧੀਆ ਕੱਪੜੇ ਉਹਨਾਂ ਕੋਲ ਮਿਲ ਜਾਂਦੇ ਆ, ਕੋਂਬੋ
ਇਹ
ਇੱਕ ਗੱਲ ਵਾ,
13 13 ਦਾ।
ਧਾਰੀਵਾਲ ਕੰਬੋ 13 13 ਹੈ।
ਨਾਲੇ ਉਹ ਹੰਡਣ ਵਾਲੇ ਆ। ਇਹ ਆ ਵੀ ਵਧੀਆ।
ਬੜਾ ਨਾਮ ਆ ਉਹਨਾਂ ਦਾ ਸਾਰੇ ਏਰੀਏ ਸਾਡੇ 'ਚ।
ਹਾਂਜੀ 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 ਹਾਂਜੀ।
ਤੇ ਬਾਕੀ home tour ਤੇ ਕਰਵਾਤਾ ਤੇ ਅੱਜ ਆਪਾਂ ਹਵੇਲੀ ਵੱਲ ਨਹੀਂ ਗਏ ਕਿਉਂਕਿ ਤੁਹਾਨੂੰ ਅੱਗੇ ਵੀ ਸਾਰਾ ਵਿਖਾਇਆ ਘਰ ਆਪਾਂ।
ਤੇ ਹਾਂਜੀ ਹਾਂਜੀ
ਬਾਕੀ ਮੇਨ ਚੀਜ਼ ਹੀ ਜਿਹੜੀ ਪੇਂਟ ਕੀਤਾ ਵਾ।
ਹਾਂਜੀ
ਹੁਣ ਸਾਰੇ ਭੈਣ ਭਰਾ ਦੱਸਿਓ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਪੇਂਟ ਹੋਇਆ ਹੁਣ, ਤੇ ਕਿੱਦਾਂ ਦਾ ਲੱਗਦਾ ਘਰ, ਤੇ ਕੀ ਸਾਨੂੰ ਇਹਦੇ ਵਿੱਚ ਚੇਂਜ ਹੋਰ ਕੀ ਲਿਆਉਣੀ ਚਾਹੀਦੀ ਆ, ਕਿਹੜੀ ਮਤਲਬ ਚੀਜ਼ ਜੇ ਕੋਈ ਆਪਣੀ ਜਗ੍ਹਾ ਤੇ ਨਹੀਂ ਤੇ ਤਾਂ ਵੀ ਕਮੈਂਟ ਕਰਕੇ ਦੱਸਿਓ।
ਹਾਂਜੀ
ਬਿਲਕੁਲ ਬਿਲਕੁਲ ਸਹੀ ਗੱਲ।
ਤੇ ਹਨਾ, ਜਿਹੜੀ ਸਲਾਹ ਹੁੰਦੀ ਉਹ ਬੜੀ ਵਧੀਆ ਹੁੰਦੀ ਹੈ, ਜਿਹੜੀ ਸਾਡੀ ਫੈਮਿਲੀ ਆ ਸਾਰੀ।
ਹਾਂਜੀ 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 ਹਾਂਜੀ
ਤੇ ਇਹ ਆ ਕਿ ਸਾਡਾ ਇੱਕ ਦੂਜੇ ਦੇ ਨਾਲ ਮਤਲਬ ਦਿਲੋਂ ਅਟੈਚਮੈਂਟ ਵਾ।
ਹਾਂਜੀ ਹਾਂਜੀ।
ਹਾਂਜੀ
ਤੇ ਇਹ ਆ ਕਿ ਤੁਸੀਂ ਦੱਸੋ ਕਿ ਕਿਹੜੀ ਕਿਹੜੀ ਚੀਜ਼ ਕਿਹੜੀ ਕਿਹੜੀ ਜਗ੍ਹਾ ਤੇ ਹੋਣੀ ਚਾਹੀਦੀ ਆ। ਆਪਣੇ ਸੁਝਾਅ ਵੀ ਦਿਓ ਤੇ ਕਮੈਂਟ ਜ਼ਰੂਰ ਕਰਿਓ
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਕਿ ਕਿੱਦਾਂ ਦਾ ਲੱਗਾ ਹੁਣ ਪੇਂਟ ਹੋ ਗਿਆ ਸਾਡਾ ਘਰ।
ਉਹ ਮੰਮੀ ਡੈਡੀ ਦੀ ਫੋਟੋ ਖਾਓ।
ਤੇ ਉਹ ਦਾਦਾ ਦਾਦੀ ਜੀ ਦੀ ਫੋਟੋ ਆ ਜੀ, ਆ ਦਾਦੀ ਜੀ ਮੇਰੇ ਤੇ ਉਹ ਦਾਦਾ ਜੀ ਨੇ।
ਦਾਦੀ ਦਾਦੂ
ਉਹਦੇ ਅੱਗੇ ਹੋ।
ਹਾਂਜੀ।
ਇਹ ਸਰਦਾਰ ਜਗੀਰ ਸਿੰਘ ਲਾਹੌਰੀਆ
ਲਾਹੌਰ ਸਾਹਿਬ।
ਸਰਦਾਰਨੀ ਸਰਬਜੀਤ ਕੌਰ।
ਸਰਬਜੀਤ ਕੌਰ।
ਹਾਂਜੀ,
ਇਹਨਾਂ ਦੇ ਨਾਂ ਤੋਂ ਹੀ ਸਾਨੂੰ ਮਤਲਬ ਸਾਰੇ ਲਾਹੌਰੀਆ ਜਾਣਦੇ ਆ ਜੀ।
ਹਾਂ।
ਉੱਦਾਂ ਆਪਾਂ ਸਿੱਧੂ ਆ
ਹੂੰ ਹੂੰ
ਹਾਂਜੀ ਹਾਂਜੀ।
ਤੇ ਦਾਦਾ ਜੀ ਨੂੰ ਸਾਰੇ ਪਿਆਰ ਨਾਲ ਲਾਹੌਰੀਆ ਕਹਿੰਦੇ ਹੁੰਦੇ ਸੀਗੇ, ਤੇ ਉਹ ਫਿਰ ਰਲ ਜੀ ਪਈ ਆ ਤੇ ਉਹ ਫਿਰ ਸਾਰੇ ਲਾਹੌਰੀਆ ਹੀ ਕਹਿੰਦੇ ਸਾਨੂੰ ਹੀ।
ਇਹ ਆ ਕਿ ਉਹਨਾਂ ਦੇ ਨਾਂ ਦੇ ਨਾਲ ਹੀ ਪਛਾਣ ਵਾ ਸਾਡੀ ਸਾਰੇ ਪਾਸੇ, ਹਨਾ।
ਹਾਂਜੀ।
ਬਿਲਕੁਲ ਜੀ ਬਿਲਕੁਲ।
ਲਾਹੌਰੀਏ ਕਹਿੰਦੇ, ਜਿੱਦਾਂ ਤੁਸੀਂ ਸਿੱਧਵਾਂ ਸਾਡੇ ਪਿੰਡ ਆ, ਉਹ ਸਾਰੇ ਜਣੇ ਭੈਣ ਭਰਾ ਪੁੱਛਦੇ ਆ ਕਿ ਤੁਹਾਡਾ ਪਿੰਡ ਕਿਹੜਾ ਵਾ। ਸਾਡਾ ਪਿੰਡ ਸਿੱਧਵਾਂ ਨੀਅਰ ਤਿੱਬੜ। ਤੇ ਪਿੰਡ ਵਿੱਚ ਆ ਕੇ
ਗੁਰਦਾਸਪੁਰ ਰੋਡ ਦੇ ਉੱਤੇ ਹੀ ਸਾਡਾ ਪਿੰਡ ਵਾ, ਉੱਤੇ ਨਾਲ ਹੀ ਸੜਕ ਦੇ ਪਿੰਡ ਵਾ ਸਾਡਾ।
ਉੱਪਰ ਪਿੰਡ, ਮਤਲਬ ਸੜਕ ਦੇ ਉੱਪਰ ਹੀ ਆ। ਤੇ ਜਦੋਂ ਪਿੰਡ ਵਿੱਚ ਐਂਟਰ ਕਰੋਗੇ ਤਾਂ ਪੁੱਛ ਲਿਓ ਕਿ ਲਾਹੌਰੀਆਂ ਦੇ ਘਰ ਜਾਣਾ ਵਾ। ਜਿੱਦਾਂ ਤੁਹਾਨੂੰ ਸਾਇਰਸ ਦਾ ਨਾਂ ਵੀ ਪਤਾ, ਮਨਜਿੰਦਰ ਦਾ ਵੀ ਪਤਾ, ਵੀ ਮਨਜਿੰਦਰ ਲਾਹੌਰੀਏ ਦੇ ਘਰ, ਸਾਇਰਸ ਲਾਹੌਰੀਏ ਦੇ ਘਰ।
ਹਾਂਜੀ। ਨਾ ਨਾ, ਤੁਸੀਂ ਕਹਿਣਾ ਵੀ ਲਾਹੌਰੀਆਂ ਘਰ ਜਾਣਾ ਸਿਰਫ, ਤੇ ਉਹ ਤੁਹਾਨੂੰ ਉਹਨਾਂ ਨੂੰ ਤੁਸੀਂ ਤੁਹਾਨੂੰ ਪਤਾ ਹੀ ਵੀ ਰੋਡ ਤੇ ਸਾਡੇ ਘਰ ਵਾ।
ਨਹੀਂ, ਲਾਹੌਰੀਆਂ ਦੇ ਘਰ ਤਿੰਨ ਹੋ ਜਾਂਦੇ ਆ। ਹਾਂਜੀ,
ਤੇ ਡੈਡੀ ਹੁਣੀ ਵੱਡੇ ਜਿਹੜੇ ਉਹ ਘਰ ਉੱਥੇ ਪਿੰਡ 'ਚ ਰਹਿੰਦੇ ਆ, ਉਹਨਾਂ ਦਾ ਪਿੰਡ 'ਚ ਘਰ ਵਾ।
ਉਹ ਵੱਡੇ ਭਾਜੀ ਪਿੰਡ ਵਿੱਚ ਵਾ। ਹਾਂਜੀ,
ਤੇ ਜਿਹੜੇ ਚਾਚੂ ਸੋਹਣੇ ਨੇ ਉਹਨਾਂ ਦਾ ਘਰ ਇੱਧਰ ਵਾ ਸਾਡੇ ਨਾਲ ਹੀ।
ਸੁਖਜਿੰਦਰ ਅਮਨ ਹੁਣੀ ਸਾਡੇ ਨਾਲ ਹੀ ਆ ਬਿਲਕੁਲ।
ਹਾਂਜੀ। ਤੇ
ਅਸੀਂ ਬਾਹਰ-ਬਾਹਰ ਆ ਗਏ ਆਪਣੀ ਪੈਲੀ ਵਿੱਚ ਆਪਾਂ, ਮਤਲਬ ਜਿਹੜੀ ਮੇਨ ਜਾਂਦੀ ਆ ਨਾ ਧਾਰੀਵਾਲ ਨੂੰ।
ਹਾਂਜੀ, ਇਹ ਲਾਲਪੁਰ ਰੋਡ ਆ ਜਿਹੜਾ ਭੁੰਬਲੀ ਵਾਲ ਆਉਂਦਾ ਜਦੋਂ ਧਾਰੀਵਾਲ ਲਿੰਕ ਰੋਡ ਵਾ, ਤੇ ਉੱਤੇ ਆ ਜੀ ਸਾਡਾ ਘਰ।
ਹਾਂ, ਧਾਰੀਵਾਲ ਨੂੰ ਇਹ ਸੜਕ ਨਿਕਲ ਜਾਂਦੀ ਆ।
ਪੈਂਦੇ ਆ ਮਤਲਬ ਪਿੰਡ ਤੋਂ 2 ਕਿੱਲੇ ਹਟਵੇਂ ਆ ਜਾਂਦਾ ਇਹਨੂੰ, ਤੇ ਰੋਡ ਦੇ ਉੱਤੇ ਸਾਡੇ ਘਰ ਵਾ।
ਹਾਂਜੀ, ਰੋਡ ਦੇ ਉੱਪਰ ਹੀ ਆ।
ਨਾਲ ਹੀ ਪਿੰਡ ਆ, ਪਿੰਡ ਕਿਹੜਾ ਦੂਰ ਲਾਗੇ
ਹਾਂਜੀ, ਨਾਲ ਹੀ ਪਿੰਡ ਵਾ ਸਾਡੇ ਆ।
ਤੇ ਸਾਰੇ ਭੈਣ ਭਰਾ ਮਤਲਬ ਬਹੁਤ ਜ਼ਿਆਦਾ ਕਰਦੇ ਆ।
ਪਿੰਡ।
ਤੇ ਇੱਕ ਸਾਇਰਸ ਬੜਾ ਕਮੈਂਟ ਆਉਂਦਾ ਵਾ ਆਪਣੇ ਇਹ ਪਥੇਰਾ ਤੋਂ, ਇਹ ਪਥੇਲਾ ਇਦਾਂ ਕਰਕੇ ਕੁਛ ਰਾਣੀ ਕੀ,
ਓਏ ਪਥੇਲਾ ਕੀ ਨਾਮ ਉਹਦਾ? ਇਹ ਮੈਂ ਵੇਖ ਦਿੰਦਾ ਹੁਣੇ।
ਵੇਖ ਲੈ ਤੋਂ ਕੱਢ ਲਓ।
ਤੇ ਬੜੇ ਕਮੈਂਟ ਆਉਂਦੇ ਭੈਣ ਭਰਾਵਾਂ ਦੇ।
ਸਾਰੇ ਜਾਣੇ ਮਤਲਬ ਬੜਾ ਕਰਦੇ ਆ। ਇੱਕ ਸੁਰਿੰਦਰ ਕੌਰ ਸ਼ਾਹ ਵਾ ਬਟਾਲੇ ਤੋਂ, ਉਹ ਵੀ ਸਾਡੇ ਬਹੁਤ ਪਿਆਰ ਕਰਨ ਵਾਲੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਗਿੱਲ ਬ੍ਰਦਰ ਤੇ ਭਲਾ ਬਹੁਤ ਸਾਡੇ ਮਤਲਬ ਬਹੁਤ ਜ਼ਿਆਦਾ ਕਲੋਜ਼ ਹੀ ਆ ਸਮਝ ਲਓ।
ਇੱਕ ਤੇ ਗਿੱਲ ਬ੍ਰਦਰ ਦਾ, ਤੇ ਉਹ ਤੇ ਮਤਲਬ ਬਹੁਤ ਜ਼ਿਆਦਾ
ਹਾਂਜੀ ਹਾਂਜੀ।
ਤੇ ਹਾਂਜੀ ਹਾਂਜੀ
ਕਮੈਂਟ ਕਰਦੇ ਨੇ ਉਹ ਤੇ। ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ।
ਬਾਕੀ ਹੋਰ ਆਪਣਾ
ਤੇ ਬੜੇ ਭੈਣ ਭਰਾ ਪਾਕਿਸਤਾਨ ਤੋਂ, ਬੜੇ ਭੈਣ ਭਰਾ ਵਾ ਬਾਹਰੋਂ, ਬੜੇ ਭੈਣ ਭਰਾ ਵਾ ਸਾਰੀਆਂ ਕੰਟਰੀਆਂ ਤੋਂ, USA, Canada, England, New Zealand,
ਚਲੋ ਜੀ, ਸਾਰਿਆਂ ਦੇ ਸਹਿਯੋਗ ਨਾਲ ਹੀ ਆ।
ਹਾਂਜੀ ਹਾਂਜੀ।
ਬੜੇ ਕਮੈਂਟ ਆਉਂਦੇ ਸਾਰੇ ਭੈਣ ਭਰਾਵਾਂ ਦੇ। ਤੇ ਤਹਿ ਦਿਲੋਂ ਧੰਨਵਾਦ ਆ ਸਾਰਿਆਂ ਦਾ।
ਬਿਲਕੁਲ ਜੀ ਬਿਲਕੁਲ।
ਤੇ ਆਪਣੇ ਜਿੰਨੇ ਵੀ ਸਾਡੇ ਭੈਣ ਭਰਾ ਸਾਨੂੰ ਇੰਨਾ ਪਿਆਰ ਕਰਦੇ ਆ, ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਹੀ ਪੜ੍ਹ ਕੇ ਸਾਨੂੰ ਬੜੀ ਖੁਸ਼ੀ ਜੀ ਮਿਲਦੀ ਆ। ਤੇ ਉਸ ਚੀਜ਼ ਤੋਂ ਸਾਨੂੰ ਪਤਾ ਵੀ ਲੱਗਦਾ ਵੀ ਕਿੱਥੇ ਅਸੀਂ ਗਲਤ ਵਾਂ ਤੇ ਕਿੱਥੇ ਅਸੀਂ ਸਹੀ ਆ।
ਕਮੈਂਟ ਭਾਵੇਂ ਭਾਵੇਂ ਕਰੋ ਮਾੜਾ, ਭਾਵੇਂ ਕਰੋ ਚੰਗਾ, ਕਰ ਦਿਆ ਕਰੋ ਜਿੱਦਾਂ ਤੁਹਾਨੂੰ ਲੱਗਦਾ ਵਾ।
ਕਮੈਂਟ ਕਰਿਆ ਕਰੋ। ਹਾਂਜੀ।
ਵਾਕਿਆ ਸਹੀ ਗੱਲ ਆ।
ਤੇ ਬਾਕੀ ਸਾਰੇ ਜਣੇ ਇਹ ਸੋਚਦੇ ਕਿ ਜੀਵਨ ਬਹੁਤ ਜ਼ਿਆਦਾ ਲੜਾਕੀ ਆ। ਤੇ ਵੇਖੋ ਵੀ ਮੈਂ ਲੜਾਕੀ ਲੜੂਕੀ ਤੇ ਕੋਈ ਨਹੀਂ ਗੀ, ਪਰ ਇਹ ਆ ਕਿ ਮੈਨੂੰ
ਇਹ ਗੱਲ ਬਿਲਕੁਲ ਝੂਠੀ ਹੈ ਵੀ ਮੰਮੀ ਲੜਾਕੇ ਆ ਇਦਾਂ ਦਾ।
ਉਹ ਰੋਲ ਨਿਭਾਉਣਾ ਪੈਂਦਾ ਵਾ।
ਹਾਂਜੀ
ਜੇ ਮੈਂ ਨਾ ਕਰੂੰਗੀ ਉਹ ਰੋਲ ਤੇ ਫਿਰ ਹੋਰ ਵੀ ਤੇ ਕੋਈ ਕਿਸੇ ਨੇ ਕਰਨਾ ਹੀ ਆ।
ਹਾਂਜੀ ਹਾਂਜੀ
ਨਹੀਂ ਦੱਸਾਂ ਗੱਲ ਕਿ ਜਿਸ ਤਰ੍ਹਾਂ ਇਹ ਵੀਡੀਓ 'ਚ ਕਰਦੇ ਆ ਨਾ, ਜੇ ਘਰ ਤੋਂ ਰੋਟੀ ਖਾਣੀ ਮੁਸ਼ਕਲ ਹੋ ਜੇ।
ਤੇ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ ਗੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਚੰਗੇ ਆ।
ਤੁਸੀਂ ਮੈਨੂੰ ਇੰਨੀ ਗਲਤ ਨਾ ਸਮਝੋ, ਇਦਾਂ ਦੀ ਨਾ ਸਮਝੋ ਕਿ ਬਹੁਤ ਲੜਾਕੀ ਆ, ਇਹ ਇਦਾਂ ਵਾ ਇਦਾਂ ਵਾ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਹਾਂ, ਬਾਕੀ ਠੰਡ ਵੱਧਦੀ ਜਾਂਦੀ ਹੈ ਨਾ।
ਠੰਡ ਵੱਧਦੀ ਜਾਣ ਡਈ ਆ।
ਇਹ ਆ ਵੀ ਬਚਾਅ ਜੀ ਬਚਾਅ, ਲੀੜੇ ਲੂੜੇ ਪਾ ਕੇ ਰੱਖਿਆ ਕਰੋ ਸਾਰੇ ਭੈਣ ਭਰਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਨਾ।
ਅੱਜ ਤੇ ਵੀ ਆਇਆ ਹੋਣਾ ਸਾਇਰਸ।
ਹਾਂ, ਕਮਲੇਸ਼ ਕੌਰ ਪਥੇਲਾ, ਕਮਲੇਸ਼ ਪਥੇਲਾ ਨਾਂ ਸ਼ਾਇਦ ਉਹਨਾਂ ਦਾ।
ਕਮਲੇਸ਼ ਪਥੇਲਾ ਇਦਾਂ ਕਰਕੇ ਆ ਕੁਛ।
ਚਲੋ ਕੋਈ ਨਹੀਂ,
ਕਮਲੇਸ਼ ਰਾਣੀ,
ਤੇ
ਫੇਰ ਕਰਨਗੇ, ਫੇਰ ਦੱਸਿਓ।
ਕਮਲੇਸ਼ ਰਾਣੀ,
ਆਹੋ ਹਨਾ,
ਹਾਂ
ਕਮਲੇਸ਼ ਰਾਣੀ ਆ। ਹਾਂਜੀ
ਹਾਂ ਇਦਾਂ ਕਰਕੇ ਨਾਂ ਜੀ ਉਹਨਾਂ ਦਾ।
ਚਲੋ ਜੀ, ਮਹਾਰਾਜ ਲੰਮੀ ਲੰਮੀ ਉਮਰ ਕਰੇ ਸਾਰਿਆਂ ਦੀ, ਕਮੈਂਟ ਕਰਨ ਵਾਲਿਆਂ ਦੀ।
ਹਾਂਜੀ। ਬੜੇ ਭੈਣ ਭਰਾ ਵਾ ਸਾਡੇ, ਬਹੁਤ ਜ਼ਿਆਦਾ ਭੈਣ ਭਰਾ ਸਾਨੂੰ ਬਹੁਤ ਪਿਆਰ ਕਰਦੇ ਆ।
ਤੇ ਹਾਂਜੀ ਹਾਂਜੀ। ਬਾਕੀ ਇਹ ਹੈ ਵੀ ਤੁਹਾਡੇ ਜੇ ਤੁਸੀਂ ਸਾਨੂੰ ਵੇਂਹਦੇ ਜੇ ਤੇ ਸਾਡਾ ਵੀ ਜੀਅ ਕਰਦਾ ਵਾ ਵੀ ਅਸੀਂ
ਤੇ ਹਾਂਜੀ
ਬਿਲਕੁਲ ਬਿਲਕੁਲ ਸਹੀ ਗੱਲ।
ਕੁਛ ਨਾ ਕੁਛ ਤੁਹਾਨੂੰ ਵਿਖਾਉਂਦੇ ਰਹੀਏ।
ਹੂੰ।
ਹਾਂਜੀ। ਤੇ ਹੁਣ ਸਾਡੀ ਵੀਡੀਓ ਚੱਲਣ ਡਈ ਆ ਸ਼ਰੀਕਾ, ਉਹ ਮਤਲਬ ਬਹੁਤ ਵਧੀਆ ਸਟੋਰੀ ਆ।
ਹਾਂਜੀ
ਹਾਂਜੀ,
ਹਾਂਜੀ
ਸਾਰੇ ਭੈਣ ਭਰਾ ਵੇਖੋ ਤੇ ਪਿਆਰ ਦਿਓ ਵੱਧ ਤੋਂ ਵੱਧ।
ਹਾਂਜੀ ਹਾਂਜੀ
ਤੇ ਛੋਟੇ ਚੈਨਲ ਤੇ ਆਪਾਂ ਨਿਊ ਸੀਰੀਜ਼ ਸਟਾਰਟ ਕਰਨੀ ਆ।
ਹਾਂਜੀ।
ਤੇ
ਉਹਦੇ ਤੇ ਚੱਲਣੀ ਨੂੰਹ ਸੱਸ ਦਾ ਕਲੇਸ਼, ਤੇ ਉਹ ਮਤਲਬ ਹੁਣ ਖਤਮ ਹੀ ਆ।
ਹਾਂ, ਪਰ ਉਹ ਖਤਮ ਹੋ ਗਈ ਆ। ਹਾਂ, ਆਪਾਂ ਨਵੀਂ ਸ਼ੁਰੂ ਕਰਾਂਗੇ ਇਹਦੇ ਉੱਤੇ, ਛੋਟੇ ਵਲੌਗ ਵਾਲੇ ਤੇ।
ਤੇ ਤੁਹਾਨੂੰ ਹਾਂਜੀ ਆਹ ਵਲੋਗ ਤੋਂ ਬਾਅਦ ਤੁਹਾਨੂੰ ਮਤਲਬ ਨਿਊ ਸੀਰੀਜ਼ ਵੇਖਣ ਨੂੰ ਮਿਲੂਗੀ ਇੱਕ ਹੋਰ।
ਹਾਂਜੀ ਹਾਂਜੀ ਹਾਂਜੀ।
ਅਸੀਂ ਤੇ ਕੋਸ਼ਿਸ਼ ਇਹੋ ਕਰਦੇ ਹਾਂ ਵੀ ਚਲੋ ਆਪਣੇ ਤੌਰ ਤੇ ਜਿੰਨਾ ਕੁ ਸਾਨੂੰ ਜੋ ਲੱਗਦਾ।
ਹਾਂ, ਵੀ ਤੁਹਾਨੂੰ ਪਸੰਦ ਆਵੇ ਹਰ ਚੀਜ਼। ਤੇ ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਜ਼ਰੂਰ ਸੁਝਾਅ ਦਿਆ ਕਰੋ ਕਿ ਤੁਹਾਨੂੰ ਕਿਹੜੀ ਚੀਜ਼ ਚੰਗੀ ਲੱਗਦੀ ਹੈ ਵੇਖਣ ਵਿੱਚ, ਤੇ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਵੀ ਉਦਾਂ ਦੀ ਹੀ ਬਣਾਈਏ ਤੁਹਾਡੇ ਵਾਸਤੇ, ਹਨਾ।
ਹਾਂਜੀ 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 ਹਾਂਜੀ।
ਬਿਲਕੁਲ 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 ਸਹੀ ਗੱਲ।
ਹਾਂਜੀ। ਤੇ ਬਾਕੀ ਮਨਜਿੰਦਰ ਜੀ ਦੀ ਬਹੁਤ ਸਿਫਤ ਵਾ ਸਾਰੇ ਜਣੇ ਕਰਦੇ, ਸਾਰੇ ਕਹਿੰਦੇ ਮਨਜਿੰਦਰ ਭਾਜੀ ਬਹੁਤ ਚੰਗੇ, ਮਨਜਿੰਦਰ ਭਾਜੀ ਬਹੁਤ ਚੰਗੇ।
ਇਹ ਤਾਂ ਤੁਹਾਡੇ ਕਹਿਣ ਤੇ ਹੀ ਆ। ਤੇ ਹੋਰ ਮੈਂ ਮਾੜਾ ਵਾਂ?
ਨਹੀਂ ਮਾੜੇ ਨਹੀਂ, ਪਰ ਮੈਂ ਵੀ ਮਾੜੀ ਨਹੀਂ ਨਾ।
ਆਹੋ, ਮੈਂ ਤੇਰੀ ਸਵਾ ਸਿਫਤ ਕਰਨ ਡਿਆ।
ਨਹੀਂ ਨਹੀਂ, ਇਹ ਆ ਵੀ ਦੋਵੇਂ ਚਲੋ ਕਹਿਣ ਦੀਆਂ ਗੱਲਾਂ ਹੋਰ ਹੋ ਜਾਂਦੀਆਂ, ਪਰ ਇਹ ਆ ਵੀ ਦੋਵੇਂ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਵਾ।
ਹਾਂ
ਚਲੋ ਸਾਡੇ ਨਾਲ ਤੇ ਜਿੱਦਾਂ ਮਤਲਬ ਮਾਂ ਪਿਓ ਸਾਡੇ ਜਿੱਦਾਂ ਵੀ ਜਿੱਦਾਂ ਫਰੈਂਡ ਸਰਕਲ ਜਿੱਦਾਂ ਹੁੰਦਾ ਨਾ ਬੰਦੇ ਦਾ, ਉੱਦਾਂ ਹੀ ਰਹੀਦਾ ਆਪਾਂ ਘਰ ਵੀ।
ਹਾਂਜੀ, ਅਸਲੀ ਅਸਲੀ ਫਰੈਂਡ ਤੇ ਜਿਹੜੇ ਹੁੰਦੇ ਆ ਉਹ ਮਾਂ ਪਿਓ ਹੀ ਹੁੰਦੇ ਆ।
ਵੀਰ ਮਾਂ ਦੇ ਨਾਲ। ਹਾਂਜੀ, ਮਾਂ ਪਿਓ ਹੀ ਹੁੰਦੇ ਆ।
ਮਾਂ ਪਿਓ ਹੁੰਦੇ, ਇਹ ਤੇ ਗੱਲ ਸਹੀ।
ਚੰਗੀ ਮਾੜੀ ਗੱਲ ਜਿਹੜੀ ਮਾਂ ਪਿਓ ਹੀ ਦੱਸਦੇ, ਤੀਜਾ ਬੰਦਾ ਨਹੀਂ ਦੱਸਦਾ,
ਹਾਂਜੀ।
ਨਹੀਂ ਨਹੀਂ, ਇਹ ਤੇ ਗੱਲ ਹੈਗੀ।
ਠੀਕ ਆ ਨਾ? ਇਹ ਨਹੀਂ ਕਿ ਸਾਇਰਸ ਹੁਣੀ ਸਾਡੇ ਤੋਂ ਕੋਈ ਗੱਲ ਲੁਕਾਉਂਦੇ ਆ, ਨਾ ਉਹਦੇ ਲੁਕਾਉਂਦਾ ਨਾ ਸਾਇਰਸ ਲੁਕਾਉਂਦਾ ਵਾ। ਇਹਨਾਂ ਨੇ ਕੋਈ ਵੀ ਗੱਲ ਆ ਕੇ ਸ਼ੇਅਰ ਕਰਨੀ ਆ, ਹਰ ਇੱਕ ਗੱਲ ਦੱਸਣੀ ਆ,
ਹਾਂਜੀ ਹਾਂਜੀ।
ਨਹੀਂ, ਕੋਈ ਵੀ ਗੱਲ ਆਣ ਕੇ ਜ਼ਰੂਰ ਦੱਸਦੇ ਆ ਵੀ ਪਾਪਾ ਇਸ ਤਰ੍ਹਾਂ ਵਾ, ਇਸ ਤਰ੍ਹਾਂ ਕਰਕੇ, ਮੰਮਾ ਇਸ ਤਰ੍ਹਾਂ ਕਰਕੇ ਆ।
ਜ਼ਰੂਰ ਦੱਸਦੇ ਆ। ਤੇ ਜਿਹੜੀ ਚੀਜ਼ ਸਾਨੂੰ ਨਹੀਂ ਚੰਗੀ ਲੱਗਦੀ, ਸਾਨੂੰ ਲੱਗਦਾ ਵੀ ਇਹ ਚੀਜ਼ ਗਲਤ ਆ, ਤੇ ਫਿਰ ਉਹ ਮੰਨਦੇ ਵੀ ਆ।
ਮੰਨਦੇ ਵੀ ਆ।
ਤੇ ਚਲੋ ਪਰਮਾਤਮਾ ਕਰੇ ਸੱਚੇ ਪਾਤਸ਼ਾਹ ਇਦਾਂ ਦੇ ਬੱਚੇ ਹੁਣ ਸਾਰਿਆਂ ਦੇ ਨੇਕ।
ਅਸੀਂ ਤੇ ਜੀਵਨ ਹਰ ਇੱਕ ਨੂੰ ਇਹੋ ਕਹਿੰਦੇ ਆ, ਧੀਆਂ ਪੁੱਤਾਂ ਨੂੰ, ਵੀ ਮਾੜੀ ਸੰਗਤ ਨਾ ਕਰੋ, ਠੀਕ ਨਹੀਂ?
ਹਾਂਜੀ
ਜੇ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੁਹਾਨੂੰ ਕੋਈ ਮਾੜਾ ਚੰਗਾ ਲੱਗਦਾ ਵਾ, ਉਹਦਾ ਲਾਗੋਂ ਮਤਲਬ ਖਹਿੜਾ ਛੱਡ ਦਿਓ, ਠੀਕ ਨਹੀਂ?
ਹਾਂ ਹਾਂ ਹਾਂ, ਬਿਲਕੁਲ। ਜਿਹੜੇ ਮਾਂ ਪਿਓ ਨਾ,
ਇਹ ਵੇਖੋ ਜੀ ਬੰਦੇ ਨੂੰ ਆਪ ਹੀ।
ਕਿਉਂਕਿ
ਹੂੰ
ਹਾਂਜੀ।
ਜਦੋਂ ਸੈਰ ਸੇ ਇੱਕ ਮੱਝ ਲਿਬੜੀ ਹੁੰਦੀ ਹੈ ਨਾ, ਉਹ ਸਾਰਿਆਂ ਨੂੰ ਲਪੇਟ ਦਿੰਦੀ ਹੈ, ਠੀਕ ਨਹੀਂ?
ਹਾਂਜੀ। ਪਰ ਇੱਕ ਗੱਲ ਉੱਦਾਂ ਵੀ ਇਹ ਬੰਦੇ ਨੂੰ ਆਪ ਨੂੰ ਪਤਾ ਹੁੰਦਾ ਵੀ
ਹਾਂ
ਆਪ ਹੀ ਬੰਦੇ 'ਚ ਥੋੜਾ ਬਹੁਤਾ ਆਪਣੇ 'ਚ ਕਮੀ ਹੁੰਦੀ ਹੈ ਤਾਂ ਹੀ ਬੰਦਾ ਖਾਂ ਹੁੰਦਾ।
ਮੈਂ ਹਾਂ ਵੀ ਮੈਂ ਕਿਹੜੇ ਰਾਹ ਤੇ ਆ, ਕਿਹੜੇ ਰਾਹ ਤੇ ਨਹੀਂ ਜਾਣਾ।
ਹਾਂ, ਬਦੋ ਬਦੀ ਕੋਈ ਕਿਸੇ ਨੂੰ ਢਾਹ ਕੇ ਨਹੀਂ ਕੋਈ ਚੀਜ਼ ਦਿੰਦਾ ਜਾਂ ਕਿੱਦਾਂ
ਹਾਂਜੀ।
ਹਾਂ ਹਾਂ।
ਨਹੀਂਗਾ, ਆਪਣਾ ਵੀ ਥੋੜਾ ਬਹੁਤਾ ਮਨ ਕਰੇ ਤੇ ਫੇਰ
ਹੁਣ ਜਿੱਦਾਂ
ਚਲੋ
ਹੀ ਉਹ ਕੰਮ ਹੁੰਦੇ ਆ।
ਦੇ ਬੰਦੇ ਲਾਗੇ ਬਵਾਂਗੇ, ਉਦਾਂ ਦੀ ਮੱਤ ਆਉਣੀ ਹੈ।
ਬਾਕੀ ਗੱਲ ਹੂੰ।
ਉਦਾਂ ਦੀ ਮੱਤ ਆਉਣੀ।
ਚੰਗੇ ਲਾਗੇ ਬਵਾਂਗੇ, ਚੰਗੀ ਮੱਤ ਆਊਗੀ, ਮਾੜੇ ਲਾਗੇ ਬਵਾਂਗੇ, ਮਾੜੀ ਮੱਤ ਆਊਗੀ।
ਤੇ ਪਰ ਇਹ ਆ ਨਾ ਕਿ ਜਿੱਦਾਂ ਸਾਇਰਸ ਹੁਣ ਮਾਂ ਪਿਓ ਦੀ ਅੱਖਾਂ ਪੱਕ ਜਾਂਦੀਆਂ, ਬੱਚਾ ਛੋਟਾ ਜਿਹਾ ਹੁੰਦਾ ਵਾ, ਉਹਨੂੰ ਕਿੱਦਾਂ ਵੱਡੇ ਕਰੀਦਾ ਵਾ, ਇਹੋ ਵੇਖੀਦਾ ਕਿ ਸਾਡਾ ਬੱਚਾ ਵੱਡਾ ਹੋਊਗਾ, ਹਨਾ, ਵੱਡਾ ਹੋ ਕੇ ਚਲੋ ਵਧੀਆ ਨਿਕਲੇ ਸਾਰਾ ਕੁਛ।
ਹਾਂਜੀ ਹਾਂਜੀ
ਤੇ ਉਹ ਮਾਂ ਪਿਓ ਦੀਆਂ ਜਿਹੜੇ ਤੇ ਬੱਚੇ ਚੰਗੇ ਨਿਕਲਦੇ ਆ, ਉਹ ਤੇ ਮਾਂ ਪਿਓ ਉੱਡੇ ਫਿਰਦੇ ਖੁਸ਼ੀ ਦੇ ਨਾਲ, ਤੇ ਜਿਹੜੇ ਬੱਚੇ ਗਲਤ ਹੋ ਜਾਂਦੇ ਥੋੜੇ ਬਹੁਤੇ, ਉਹ ਮਾਂ ਪਿਓ ਦੀ ਜ਼ਿੰਦਗੀ ਕੋਈ
ਹਾਂਜੀ ਹਾਂਜੀ।
ਵੇਖੋ ਜੀ, ਇਹ ਤੇ ਹੁਣ ਬੱਚੇ ਤੇ ਡਿਪੈਂਡ ਕਰਦਾ ਵਾ ਨਾ।
ਜ਼ਿੰਦਗੀ ਨਹੀਂ ਰਹਿ ਜਾਂਦੀ। ਹਾਂ।
ਇਹ ਮੰਮੀ ਗੱਲਾਂ ਪਰਵਰਿਸ਼ ਤੇ ਵੀ ਪੈਂਦੀਆਂ ਵਾ।
ਹੂੰ ਹੂੰ
ਹੂੰ।
ਕਈ ਮਾਂ ਪਿਓ ਜੀ ਵੇਖੋ ਨਹੀਂ ਧਿਆਨ ਦਿੰਦੇ,
ਹਾਂ ਹਾਂ।
ਹੂੰ
ਠੀਕ ਹੈ ਨਾ, ਤੇ ਉਹ ਨਿਆਣੇ ਫਿਰ ਬਹੁਤ ਜ਼ਿਆਦਾ ਵਿਗੜ ਜਾਂਦੇ ਆ।
ਹੂੰ ਹੂੰ।
ਤੇ ਇਹਨੂੰ ਚੰਗਾ ਇਹ ਹੈ ਵੀ ਆਪਣੇ ਨਿਆਣਿਆਂ ਨੂੰ ਜ਼ਰੂਰ ਟਾਈਮ ਦਿਆ ਕਰੋ, ਭਾਵੇਂ ਥੋੜ੍ਹਾ ਦਿਆ ਕਰੋ।
ਇਹ ਆ ਕਿ ਬੱਚਿਆਂ ਨੂੰ ਟਾਈਮ ਜ਼ਰੂਰ ਦੇਣਾ ਚਾਹੀਦਾ।
ਲਾਗੇ ਵਿਆਹ ਕਰੋ, ਨਾਲੇ ਚੰਗੀਆਂ ਗੱਲਾਂ ਲਾਗੇ ਕਰਿਆ ਕਰੋ, ਸਭ ਤੋਂ
ਹੂੰ,
ਹਾਂਜੀ।
ਵੱਡੀ ਗੱਲ ਤੇ ਇਹ ਹੈ।
ਹਰ ਇੱਕ ਚੀਜ਼।
ਨਾਲੇ ਰੋਟੀ ਇਕੱਠੇ ਬਹਿ ਕੇ ਖਾਓ, ਜੇ ਕੋਈ ਲਿਆਂਦਾ ਵਾ ਇਕੱਠੇ ਬਹਿ ਕੇ ਲਿਆਓ।
ਹਾਂ, ਖਾਓ।
ਆਹ ਕੱਪੜੇ ਲਿਆਂਦੇ ਜਿੱਦਾਂ ਆਪਾਂ ਇਕੱਠੇ ਲਿਆਓ, ਸਾਰੇ ਨਾਲ ਖੜੋ।
ਨਹੀਂ, ਮਤਲਬ ਕਿ ਸਭ ਤੋਂ ਵੱਡੀ ਗੱਲ ਕਿ ਜੇ ਕੋਈ ਆਪਣੀ ਗੱਲ ਦੱਸਦਾ, ਉਹਦੀ ਗੱਲ ਤੇ ਗੁੱਸਾ ਨਾ ਹੋਵੋ।
ਹਾਂ,
ਹਾਂਜੀ।
ਅਗਲੇ ਨੂੰ ਫਿਰ ਹੁੰਦਾ ਕਿ ਇਹਨਾਂ ਨੇ ਫੇਰ ਗੁੱਸੇ ਹੋਣਾ, ਮੈਂ ਗੱਲ ਦੱਸਣੀ।
ਹੌਸਲੇ ਦੇ ਨਾਲ ਜੇ ਉਹ ਗੱਲ ਹੋ ਵੀ ਗਈ ਹੈ ਤੇ ਕੋਈ ਗੱਲ ਨਹੀਂ, ਕਰਨ ਦੇ ਮਸਲੇ ਵੀ ਹੈਗੇ ਸਾਰਿਆਂ ਦੇ ਹੱਲ ਹੋ ਜਾਂਦੇ ਆ।
ਚਲੋ ਗਲਤੀ ਕਦੇ ਨਾ ਕਦੇ ਹੋ ਵੀ ਜਾਂਦੀ ਆ।
ਅੱਜ ਮੈਂ ਤੁਹਾਨੂੰ ਸਾਇਰਸ ਦੀ ਗੱਲ ਦੱਸਣੀ ਹੈ। ਮੇਰੇ ਨਾਲ ਗਿਆ ਧਾਰੀਵਾਲ ਕੱਪੜੇ ਲੈਣ ਤੇ ਉੱਥੇ ਜਾ ਕੇ ਕਹਿੰਦਾ, ਮੰਮਾ ਸਾਰੇ ਫਰੈਂਡ ਆਉਂਦੇ ਇੱਕ ਦੂਜੇ ਦੇ ਨਾਲ ਕੱਪੜੇ ਲੈਣ ਤੇ ਮੈਂ ਆਪਣੀ ਮਾਤਾ ਨਾਲ ਆਉਂਦਾ।
ਨਹੀਂ, ਫਿਰ ਕੀ ਹੈ, ਸਭ ਤੋਂ ਵੱਡੇ ਸਭ ਤੋਂ ਨਹੀਂ, ਸਭ ਤੋਂ ਵੱਡਾ ਫਰੈਂਡ ਇਹੋ ਹੀ ਹੁੰਦਾ ਵਾ, ਮਾਂ ਪਿਓ ਹੀ।
ਮੈਂ ਕਿਹਾ ਤੇਰੀ ਮਾਤਾ ਨੇ ਤੈਨੂੰ ਮਾੜੀ ਚੀਜ਼ ਨਹੀਂ ਨਾ ਕੋਈ ਦੱਸਣੀ। ਮੈਨੂੰ ਹੁੰਦਾ ਵੀ, ਮੈਨੂੰ ਪਤਾ ਕੀ ਹੁੰਦਾ ਵੀ ਵਧੀਆ ਤੋਂ ਵਧੀਆ ਪਾਉਣ ਏ, ਵਧੀਆ ਤੋਂ ਵਧੀਆ ਪਾਉਣ।
ਅਜੇ ਨਾ ਮਤਲਬ ਮੈਨੂੰ ਚਲੋ ਮੈਂ ਚਲੋ ਆਪਾਂ ਕਦੀ ਗੱਲ ਨਹੀਂ ਕਰੀਦੀ।
ਆਹ ਵੇਖੋ, ਮੈਂ ਤੁਹਾਨੂੰ ਵਿਖਾ ਹੀ ਦਿੰਨੀ ਆ। ਮੈਨੂੰ ਮੇਰੇ ਮਤਲਬ ਦਿਲ 'ਚ ਇਹ ਹੁੰਦਾ ਕਿ ਜਿਹੜੇ ਬੱਚੇ ਆ ਮੇਰੇ ਸਭ ਤੋਂ ਵਧੀਆ ਚੀਜ਼ ਪਾਉਣ, ਇਹਨਾਂ ਕੋਲ ਮਤਲਬ ਬ੍ਰਾਂਡਡ ਚੀਜ਼ਾਂ ਹੋਣ, ਵਧੀਆ ਪਾਉਣ, ਸੋਹਣੇ ਲੱਗਣ ਬੱਚੇ।
ਆ ਰੋਲਸ ਦੀ ਜੈਕਟ ਹੈ ਜੀ ਓਰੀਜਨਲ।
ਹਾਂ, ਤੇ ਮੈਨੂੰ ਇਹ ਹੁੰਦਾ ਵਾ ਕਿ ਬੱਚੇ ਵਧੀਆ ਵਧੀਆ ਪਾਉਣ ਸਾਰਾ ਕੁਝ।
ਹਾਂਜੀ ਹਾਂਜੀ।
ਤੁਹਾਨੂੰ ਮੈਂ ਥੋੜਾ ਥੋੜਾ ਕੱਢ ਕੇ ਵਿਖਾ ਦਿੰਨੀ ਆ।
ਆ ਨਾਰਥ ਫੇਸ ਦੀ ਹੈ।
ਮੈਨੂੰ ਹੁੰਦਾ ਕਿ
ਤੇ
ਕੱਪੜੇ ਸੋਹਣੇ ਸਾਰੇ।
ਹਾਂ, ਇੱਕ ਟੀ-ਸ਼ਰਟ ਲੈ ਆਇਆ ਵਾ, ਆਂਦਾ ਥੱਲੇ ਮੰਮਾ ਇਹ ਮਤਲਬ ਪਾਉਣੀ ਹੁੰਦੀ ਮੈਂ।
ਹੂੰ ਹੂੰ।
ਛੇ ਲੈ ਕੇ ਆਏ ਆ।
ਆ ਪਜਾਮੇ ਲਿਆਂਦੇ ਆ ਜੀ।
ਆ ਵੇਖੋ, ਹੁਣ ਮੈਂ ਆ ਵੀ ਤੁਹਾਨੂੰ ਵਿਖਾ ਹੀ ਦਿੰਨੀ ਆ।
ਖਾ ਲਓ ਖਾ ਲਓ।
ਕੱਪੜੇ ਦੇ ਯਾਰ ਕੀ ਸਾਰੇ ਰੰਗ ਲਿਆਂਦੇ ਯੂਨੀਕ ਜੇ। ਮੈਂ ਕਿਹਾ
ਮੈਂ ਕਿਹਾ ਸਾਰੇ ਕਲਰ ਪਾਇਆ ਕਰੋ ਹਨਾ, ਇਹਨਾਂ ਤੱਕ ਬਲੈਕ ਆ, ਬਸ ਬਲੈਕ ਹੀ ਪਾਈ ਜਾਣੇ, ਬਲੈਕ ਹੀ ਪਾਈ ਜਾਣੇ ਹਰ ਇੱਕ ਚੀਜ਼।
ਹਾਂਜੀ। ਆਹੋ ਆਹ ਹੁੱਡੀਆਂ ਵਾ ਜੀ।
ਹਾਂਜੀ, ਇਹ ਆ ਵੇਖੋ,
ਹਾਂ।
ਨਹੀਂ, ਕੱਪੜੇ ਸੋਹਣੇ ਉਹਨਾਂ ਕੋਲ।
ਆ ਵੇਖੋ,
ਤੇ ਇਹ ਜਿਹੜਾ ਬਿੱਲ ਵਾ ਚੰਗਾ ਭਾਰਾ ਬਣਿਆ ਜੀ।
ਓਏ ਕੋਈ ਗੱਲ ਨਹੀਂ ਪੁੱਤ, ਦੱਸਾਂ ਗੱਲ ਕੀ ਆ,
ਇੰਨੀਆਂ ਗੱਲਾਂ ਨਹੀਂ, ਕਿਸੇ ਵੇਲੇ ਆਪਾਂ
ਤੁਹਾਡੇ ਨਾਲੋਂ ਕੋਈ ਚੰਗਾ ਪੁੱਤ।
ਤੁਹਾਡੇ ਨਾਲੋਂ ਕੀਮਤੀ ਚੀਜ਼ ਕੋਈ ਨਹੀਂ ਗੀ, ਠੀਕ ਨਹੀਂ?
ਹੋ ਜਾਂਦੇ ਆ ਵੀ ਨਹੀਂ, ਉਹ ਤੇ ਗੱਲ ਹੈਗੀ ਆ, ਪਰ ਇਹ ਮੈਂ ਗੱਲ ਕਹਿਣਾ ਵੀ ਕਿਸੇ ਵੇਲੇ ਹੁੰਦਾ ਨਾ ਵੀ ਮਾਂ ਪਿਓ ਨੂੰ ਵੀ ਲੈ, ਸਾਡੇ ਨਿਆਣੇ ਮਹਿੰਗੀਆਂ ਚੀਜ਼ਾਂ, ਪਰ ਸਾਡੇ ਮਾਂ ਪਿਓ ਦਾ ਵੀ ਤੁਸੀਂ ਹੋਰ ਮਹਿੰਗੀਆਂ ਲੈ ਲਓ, ਕੀ ਹੋ ਜਾਊਗਾ।
ਹਾਂ, ਆ ਵੇ
ਚਲੋ ਇਹ ਆ ਵੀ
ਬਸ ਇਹ ਕਿ ਬੱਚੇ ਸੋਹਣੇ ਲੱਗਣੇ ਚਾਹੀਦੇ ਆ ਤੇ ਬੱਚਿਆਂ ਦੇ ਰੀਝਾਂ ਪੂਰੀਆਂ ਹੋਣੀਆਂ ਚਾਹੀਦੀਆਂ ਤੇ ਮਾਂ ਪਿਓ ਵੀ
ਹਾਂਜੀ।
ਜੇ ਚੀਜ਼ ਵੀ ਮਹਿੰਗੀ
ਤਾਂ ਹੀ ਬੰਦਾ ਕਰਦਾ।
ਮੇਰੀ ਗੱਲ ਸੁਣੋ ਗੱਲ, ਨਾਲੇ ਇੱਕ ਹੋਰ ਵੀ ਹੈਗੀ ਆ।
ਆਉਂਦੀ ਆ ਨਾ, ਟਾਈਮ ਹੀ ਜ਼ਿਆਦਾ ਲੰਘਦਾ ਫਿਰ ਉਹਦੇ ਨਾਲ।
ਟਾਈਮ। ਹਾਂ।
ਹਾਂਜੀ, ਨਾਲੇ ਇਹ ਗੱਲ ਆ ਵੀ ਸਾਡੀ ਗੱਲ ਮੰਨਦੇ ਤਾਂ ਹੀ ਚੀਜ਼ ਲੈਣ ਕੇ ਦਿਲ ਨੂੰ ਕਰਦਾ।
ਹਾਂਜੀ ਹਾਂਜੀ।
ਇਹ ਆ ਕਿ ਚਲੋ ਪਰਮਾਤਮਾ ਕਰੇ ਸਾਰਿਆਂ ਦੇ ਬੱਚੇ ਨੇਕ ਨਿਕਲਣ ਤੇ ਮਾਂ ਪਿਓ ਨੂੰ ਵੀ ਠੰਡ ਰਹਿੰਦੀ ਆ ਇਸ ਚੀਜ਼ ਦੀ।
ਬਿਲਕੁਲ ਬਿਲਕੁਲ ਬਿਲਕੁਲ, ਠੰਡ ਰਹਿੰਦੀ ਹੈ ਤੇ ਗੱਲ ਹੈਗੀ ਆ, ਹਾਂ।
ਹਾਂਜੀ ਹਾਂਜੀ।
ਤੇ ਹੁਣ ਸਾਰੇ ਭੈਣ ਭਰਾ ਦੱਸਿਓ ਜਰੂਰ ਵੀ ਕਿੱਦਾਂ ਦਾ ਲੱਗਾ ਵਾ ਘਰ, ਤੇ ਕਮੈਂਟ ਜਰੂਰ ਕਰਿਓ। ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਹੁਣ ਹੋਮ ਟੂਰ ਪਾਇਆ ਵਾ।
ਵੇਖੋ ਜੀ, ਸਭ ਤੋਂ ਵੱਡੀ ਤੇ ਗੱਲ ਜੀਵਨ ਇੱਕ ਆ, ਅਸੀਂ ਘਰ ਵਾਲੇ ਕੌਣ ਆ, ਇਹ ਸਭ ਕੁਝ ਪਰਮੇਸ਼ਵਰ ਦਾ ਵਾ।
ਹਾਂ,
ਹਾਂ ਹਾਂ ਹਾਂ, ਦੁਆਵਾਂ ਨਾਲ, ਸਿੱਧੀ ਗੱਲ ਆ।
ਪਰਮੇਸ਼ਵਰ ਦਾ ਤੇ ਭੈਣ ਭਰਾਵਾਂ ਦੀਆਂ ਦੁਆਵਾਂ, ਜਿਹੜੇ ਸਾਨੂੰ ਇੰਨੀਆਂ ਦੁਆਵਾਂ ਦਿੰਦੇ ਆ
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ।
ਤੇ ਇੰਨਾ ਪਿਆਰ ਦੇਣ ਦੇ ਆ, ਉਹਨਾਂ ਦੇ ਸਦਕਾ ਹੀ ਸਾਨੂੰ ਆ ਸਾਰਾ ਕੁਝ ਮਿਲਿਆ ਵਾ।
ਹਾਂ,
ਹੁਣ ਅਸੀਂ ਗੱਡੀ ਵੀ ਚੇਂਜ ਕਰ ਲਈ, ਉਹ ਵੀ ਵਲੌਗ ਪਾਇਆ ਸੀਗਾ, ਤੇ ਉਹ ਵੀ ਮਾਲਕ ਦੀ ਕਿਰਪਾ ਨਾਲ ਬੜੀ ਸੋਹਣੀ ਗੱਡੀ ਮਿਲੀ ਆ ਸਾਨੂੰ।
ਹਾਂਜੀ ਹਾਂਜੀ।
ਤੇ ਘਰ ਵਾ ਤੇ ਘਰ ਵੀ ਪੂਰਾ ਪੇਂਟ ਵਾ, ਪੂਰਾ ਮਤਲਬ ਐਨ ਵਧੀਆ ਹੋ ਗਿਆ।
ਚਲੋ ਇਸ ਤਰ੍ਹਾਂ ਹੀ ਦੁਨੀਆ ਵਧੀਆ।
ਹੁਣ ਉੱਪਰ ਬਣਾਉਣਾ ਵਾ, ਪਰ ਉਹ ਕੁਛ ਟਾਈਮ ਰੁਕ ਕੇ ਬਣਾਉਣਾ ਅਜੇ।
ਹਾਂ ਹਾਂ ਹਾਂ।
ਉਹ ਜਦੋਂ ਕਿਤੇ ਮੇਰਾ ਥੋੜਾ ਜਿਹਾ ਸੈਟਲਮੈਂਟ ਹੋ ਜੂਗੀ ਜੀ, ਫੇਰ ਵੇਖਾਂਗੇ।
ਤੇ ਹਾਂ, ਹੁਣ ਇਹ ਵੀ ਵੇਖਣਾ ਪੈਣਾ, ਬੱਚਿਆਂ ਨੂੰ ਸੈੱਟ ਕਰਨਾ ਵਾ।
ਹਾਂਜੀ ਹਾਂਜੀ।
ਬਾਕੀ ਇੱਕ ਗੱਲ ਆ ਵੀ ਜ਼ਿੰਦਗੀ ਜਿਹੜੀ ਹੈ ਬਾਰ-ਬਾਰ ਥੋੜ੍ਹੀ ਆਉਂਦੀ ਆ।
ਤੇ ਚਲੋ ਹਾਂ ਹਾਂ,
ਚੰਗਾ ਪਾਓ, ਚੰਗਾ ਹੰਢਾਓ ਤੇ ਆਪਣੇ ਦਾਇਰੇ ਦੇ ਵਿੱਚ ਰਹੋ, ਸਭ ਤੋਂ ਵੱਡੀ ਗੱਲ ਇਹ ਆ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਮਾਲਕ ਦੀ ਬੜੀ ਜ਼ਿਆਦਾ ਕਿਰਪਾ ਵਾ ਸਾਡੇ ਤੇ।
ਦਿਲ ਨਾ ਦਿਖਾਓ ਕਿਸੇ ਦਾ।
ਕਿਸੇ ਦਾ ਦਿਲ ਨਾ ਦਿਖਾਓ, ਆਪਣੀ ਮਰਮਾਨ ਆਪਣੇ ਰਾਹ ਜਾਓ ਤੇ ਆਪਣੇ ਆਓ, ਤੇ ਕੋਈ ਚਿੰਤਾ ਨਹੀਂ ਕਿਸੇ ਗੱਲ
ਹਾਂ,
ਨਹੀਂ, ਜ਼ਿੰਦਗੀ ਦਾ ਕੀ ਪਤਾ ਕਦੋਂ ਸਾਹ ਆਉਣਾ ਕਦੋਂ ਨਹੀਂ, ਤੇ ਜਿਹੜੇ ਮਾੜੇ ਮੋਟੇ ਸ਼ੌਂਕ ਹੈਗੇ ਬੰਦਾ ਪਕਾ ਲੇ।
ਦੀ। ਨਹੀਂ ਨਹੀਂ, ਕੋਈ ਨਹੀਂ, ਇਸ ਤਰ੍ਹਾਂ ਹੀ ਆਪਾਂ ਟਾਈਮ ਜ਼ਿੰਦਗੀ ਲੰਘ ਜਾਂਦੀ ਹੁੰਦੀ।
ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੇ ਭੈਣ ਭਰਾਵਾਂ ਤੇ, ਸਾਰਿਆਂ ਤੇ।
ਹਾਂ, ਚਲੋ ਕਿਰਪਾ ਕਰੇ ਪ੍ਰਮਾਤਮਾ ਸਾਰਿਆਂ ਤੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਰੇ ਹੱਸਦੇ ਵੱਸਦੇ ਰਹਿਣ ਆਪਣੇ ਘਰਾਂ 'ਚ।
ਹਾਂਜੀ ਹਾਂਜੀ।
ਕਿਉਂ ਜੀ?
ਹਾਂਜੀ ਹਾਂਜੀ।
ਚਲੋ ਚੰਗਾ ਜੀ।
ਤੇ ਬਾਕੀ ਇਹ ਆ ਵੀ ਕਮੈਂਟ ਭਾਵੇਂ ਨਿੱਕਾ ਕਰੋ ਭਾਵੇਂ ਵੱਡਾ ਕਰਿਓ ਜ਼ਰੂਰ।
ਕਮੈਂਟ ਜ਼ਰੂਰ ਕਰਿਓ ਸਾਰੇ ਜਣੇ।
ਆਹ
ਇਹ ਸਾਡਾ ਪੁੱਤ ਬੜਾ ਸਮਝਦਾਰ ਆ, ਐਵੇਂ ਕਹਿਣ ਵਾਲੀ ਗੱਲ ਨਹੀਂ।
ਹਾਂ, ਨਹੀਂ ਸਾਡਾ ਉਹਦੇ ਵੀ ਬਹੁਤ ਸਮਝਦਾਰ, ਇੱਕ ਵਾਰੀ ਉਹਦੇ ਨੂੰ ਵਿਖਾ,
ਉਹਦੇ ਵੀ ਬਹੁਤ ਚੰਗਾ, ਉਹਦੇ ਨੂੰ ਖਾ
ਤੇ ਉਹਦੇ ਤੇ ਐਵੇਂ ਨਾ
ਆ, ਇੱਧਰ ਇੱਧਰ ਆ।
ਇੱਥੇ ਆ।
ਇਹ ਥੋੜਾ ਸੰਗਾਊ ਪੁੱਤ ਵਾ ਜੀ।
ਨਹੀਂ ਸੰਗਾਓ ਨਿਗਾਹ ਹੈ, ਚੰਗਾ ਹੈ।
ਸੰਗਾਊ ਪੁੱਤ ਵਾ ਤੇ ਗੁੱਸੇ ਬੜੀ ਛੇਤੀ ਹੋ ਜਾਂਦਾ ਹੈ।
ਗੁੱਸੇ ਬੜੀ ਛੇਤੀ ਹੋ ਜਾਂਦਾ ਜੀ।
ਨਹੀਂ ਨਹੀਂ।
ਹਾਂ, ਕਿਆ ਓਏ, ਮੇਰੇ ਜਿੱਦਾਂ ਹੋ ਗਿਆ, ਵੇਖ ਲਾ।
ਬੀਬਾ ਪੁੱਤ ਵਾ ਇਹ। ਹੂੰ।
ਇਹ ਜੀ ਆਂਦੇ ਵੀ ਆਪਣੇ ਦਾਦੂ ਵਰਗਾ ਵਾ।
ਹੂੰ।
ਆਹੋ, ਸਹੀ ਗੱਲ ਆ।
ਉਹ ਭਾ ਸੂਬਾ ਕਹਿੰਦਾ ਨੀ ਹੁੰਦਾ, ਇਹ ਤੇਰੇ ਨਿੱਕਾ ਲਾਹੌਰੀਆ ਹੀ ਆ।
ਆਹੋ।
ਇਹਨੂੰ ਵੀ ਬੜੇ ਸ਼ੌਂਕ ਆ ਨਿੱਕੇ ਨਿੱਕੇ,
ਹਾਂਜੀ ਹਾਂਜੀ।
ਚਲੋ ਜੀ,
ਬੜੀਆਂ ਚੀਜ਼ਾਂ ਨੂੰ ਸਵਾਰ ਸਵਾਰ ਕੇ ਰੱਖਦਾ ਵਾ ਇਹ।
ਹਾਂ ਜੀ, ਬਿਲਕੁਲ, ਸਫਾਈ ਬੜੀ।
ਇਹਨਾਂ ਨੂੰ ਇਹ ਹੁੰਦਾ ਕਿ ਚੀਜ਼ ਆਪਣੀ ਆ, ਆਪਾਂ ਹੀ ਸਾਂਭਣੀ ਆ।
ਸਫਾਈ ਬਹੁਤ,
ਹਾਂਜੀ ਹਾਂਜੀ ਹਾਂਜੀ, ਇਹ ਤੇ
ਹਾਂ, ਸਾਂਭ ਕੇ
ਉਹ ਕਿਹੜੀ ਕਿਸੇ ਨੇ ਆ ਕੇ ਸਾਂਭ ਦੇਣੀ।
ਹੈ।
ਹਾਂ, ਇਹ ਤੇ ਗੱਲ ਹੈਗੀ।
ਤੇ ਬੜੇ ਵਧੀਆ ਤਰੀਕੇ ਨਾਲ।
ਤੇ ਚਲੋ ਠੀਕ ਆ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਮੈਂਟ ਜ਼ਰੂਰ ਕਰਿਓ ਮਾੜਾ ਜਿਹਾ।
ਬਿਲਕੁਲ ਜੀ, ਬਿਲਕੁਲ।